ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਬੀਤੇ ਕਈ ਹਫ਼ਤਿਆਂ ਤੋਂ ਜਿੱਥੇ ਬਿਆਸ ਦਰਿਆ ਵੱਲੋਂ ਮੰਡ ਖੇਤਰ ਅੰਦਰ ਭਾਰੀ ਤਬਾਹੀ ਮਚਾਈ ਗਈ, ਉੱਥੇ ਕਿਸਾਨਾਂ ਦੀਆਂ ਸੈਂਕੜੇ ਏਕੜ ਫਸਲਾਂ ਤਬਾਹ ਹੋ ਗਈਆਂ ਅਤੇ ਪਿੰਡ ਬਾਊਪੁਰ ਜਦੀਦ ਵਿਖੇ ਧੁੱਸੀ ਬੰਨ੍ਹ ਵੀ ਬੁਰੀ ਤਰ੍ਹਾਂ ਨੁਕਸਾਨਿਆ ਗਿਆ, ਜਿਸ ਨਾਲ ਕੋਈ ਡੇਢ ਦਰਜਨ ਦੇ ਕਰੀਬ ਪਿੰਡਾਂ ਦਾ ਭਾਰੀ ਨੁਕਸਾਨ ਹੋਇਆ। ਧੁੱਸੀ ਬੰਨ੍ਹ ਟੁੱਟਣ ਤੋਂ ਬਾਅਦ ਸੰਪਰਦਾ ਕਾਰ ਸੇਵਾ ਸਰਹਾਲੀ ਸਾਹਿਬ ਵਾਲਿਆਂ ਵੱਲੋਂ ਵੱਡੇ ਪੱਧਰ ਤੇ ਬਾਬਾ ਵੀਰਾ ਸਿੰਘ ਅਤੇ ਜਥੇਦਾਰ ਬਾਬਰ ਸਿੰਘ ਦੀ ਅਗਵਾਈ ਹੇਠ ਉਸੇ ਦਿਨ ਤੋਂ ਸੰਤ ਬਾਬਾ ਸੁੱਖਾ ਸਿੰਘ ਦੀ ਅਗਵਾਈ ਹੇਠ ਧੁੱਸੀ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਕੰਮ ਕੀਤੇ ਜਾ ਰਹੇ ਹਨ। ਉਸੇ ਤਰ੍ਹਾਂ ਪਿੰਡ ਸਭਰਾ ਵਿਖੇ ਵੀ ਜਿੱਥੇ ਧੁੱਸੀ ਬੰਨ੍ਹ ਨੂੰ ਢਾਹ ਲੱਗੀ ਆ, ਉੱਥੇ ਵੀ ਵੱਡੇ ਪੱਧਰ ਤੇ ਕਾਰਜ ਸੰਪਰਦਾ ਕਾਰ ਸੇਵਾ ਸਰਹਾਲੀ ਸਾਹਿਬ ਵੱਲੋਂ ਆਰੰਭੇ ਗਏ ਹਨ। ਇਸ ਸੰਬੰਧੀ ਭਗਤ ਸਿੰਘ ਸੰਧੂ ਦੀ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਸਭ ਸੰਗਤਾਂ ਨੂੰ ਪਤਾ ਹੀ ਆ ਕਿ ਛੇ ਸੱਤ ਦਿਨ ਤੋਂ ਲਗ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਸਭ ਸੰਗਤਾਂ ਨੂੰ ਪਤਾ ਹੀ ਹੈ ਕਿ ਬਿਆਸ ਦਰਿਆ ਦੇ ਵੱਲੋਂ ਜੋ ਕਿ ਆਲੀ ਕਲਾਂ ਦੇ ਧੁੱਸੀ ਬੰਨ੍ਹ ਨੂੰ ਢਾਹ ਲਗਾਈ ਜਾ ਰਹੀ ਸੀ, ਸਵੇਰੇ ਵੀਡੀਓ ਵੀ ਪਾਈ ਗਈ ਸੀ ਆਲੀ ਕਲਾਂ ਦੇ ਸੰਗਤਾਂ ਵੱਲੋਂ। ਉੱਥੇ ਹੀ ਮਹਾਂਪੁਰਸ਼ ਸੰਤ ਬਾਬਾ ਸੁੱਖਾ ਸਿੰਘ ਜੀ ਵੱਲੋਂ ਮੌਕੇ ਤੇ ਆਪਣੀਆਂ ਸੰਗਤਾਂ ਤੇ ਜਥੇਦਾਰਾਂ ਨੂੰ ਭੇਜ ਕੇ ਇਹ ਸੇਵਾਵਾਂ ਜਿਹੜੀਆਂ ਜਾਰੀ ਰੱਖੀਆਂ ਤੇ ਉਸ ਢਾਹ ਨੂੰ ਸੰਗਤਾਂ ਵੱਲੋਂ ਮਹਾਂਪੁਰਸ਼ਾਂ ਦੀ ਮਿਹਰ ਸਦਕੇ ਜਿਹੜਾ ਰੋਕ ਲਿਆ ਗਿਆ। ਤੁਸੀਂ ਦੇਖ ਸਕਦੇ ਜੇ ਸੰਗਤਾਂ ਜਿਹੜੀਆਂ ਪੂਰੇ ਜੋਸ਼ ਸ਼ੋਸ਼ ਨਾਲ ਲੱਗੀਆਂ ਹੋਈਆਂ, ਸਿਮਰਨ ਕਰਦੀਆਂ ਹੋਈਆਂ, ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ, ਜਾਪ ਕਰਦੀਆਂ ਸੰਗਤਾਂ ਜਿਹੜੀਆਂ ਇਸ ਢਾਹ ਨੂੰ ਰੋਕਣ ਦੇ ਵਿੱਚ ਕਾਮਯਾਬ ਹੋਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇੱਥੇ ਅੱਜ ਮੰਡ, ਬਾਊਪੁਰ, ਸਾਂਗਰਾ ਵਗੈਰਾ ਇਹ ਪਿੰਡ ਜਿੰਨੇ ਟਾਪੂ 'ਚ ਡੁੱਬੇ ਹੋਏ ਆ, ਆਪਾਂ ਉੱਥੇ ਖੜੇ ਆ ਧੁੱਸੀ ਬੰਨ੍ਹ ਤੇ। ਇੱਥੇ ਨਿਰੰਤਰ ਮਹਾਂਪੁਰਖਾਂ ਵੱਲੋਂ ਲੰਗਰ ਲਾਇਆ ਗਿਆ। ਗਿਆਰਾਂ ਤਰੀਕ ਤੋਂ ਇਹ ਲੰਗਰ ਚੱਲਣ ਡਿਆ, ਗੁਰੂ ਨਾਨਕ ਪਾਤਸ਼ਾਹ ਦਾ ਲੰਗਰ ਚੱਲਦਾ ਰਹਿਣਾ।
ਇੱਥੇ ਬਾਬਾ ਸੁੱਖਾ ਸਿੰਘ ਸਾਹਿਬ ਜੀ ਦਾ ਹੁਕਮ ਸੀਗਾ ਵੀ ਅੱਜ ਇੱਥੇ ਸੁਖਮਨੀ ਸਾਹਿਬ ਦਾ ਪਾਠ ਕਰਾਓ ਤੇ ਲੰਗਰ ਲਾਓ। ਅੱਜ ਸੁਖਮਨੀ ਸਾਹਿਬ ਦੇ ਪਾਠ ਵੀ ਹੋਏ ਆ ਮਹਾਂਪੁਰਖਾਂ ਦੇ ਹੁਕਮ ਤੇ, ਤੇ ਲੰਗਰ ਵੀ ਲੱਗੇ ਆ। ਬਾਕੀ ਜਿਹੜੇ ਰਹਿ ਗਈ ਗੱਲ ਧੁੱਸੀ ਬੰਨ੍ਹ ਦੀ, ਆਪਾਂ ਗੱਲ ਕੀਤੀ ਆ, ਬੰਨ੍ਹ ਇਹਨੂੰ ਨਹਿਰੀ ਰੂਪ ਦੇਣਾ ਚਾਹੀਦਾ। ਦਰਿਆ ਨੂੰ ਨਹਿਰੀ ਰੂਪ ਦੇ ਕੇ ਇਹਦੀ ਅੰਦਰੋਂ ਖਲਾਈ ਹੋਣ ਵਾਲੀ ਆ। ਬਹੁਤ ਜ਼ਿਆਦਾ ਮਿੱਟੀ ਨਾਲ ਅਟਿਆ ਪਿਆ। ਪੰਦਰਾਂ ਤੋਂ ਤੀਹ ਫੁੱਟ ਤੱਕ ਦੇ ਜਿਹੜੇ ਨੜੇ ਆ, ਜਿਨ੍ਹਾਂ ਦੇ ਵਿੱਚ ਰੇਤਾ ਜਿਹੜੀ ਆ ਫਸੀ ਪਈ ਆ, ਪਾਣੀ ਪੁਣ ਪੁਣ ਕੇ ਪੌਣੀ ਆ ਕੋ ਜਾਂਦਾ, ਉਹ ਸਾਰਾ ਦਰਿਆ ਖਾਲ ਕੇ, ਜਿਵੇਂ ਭਾਜੀ ਹੋਣਾ ਦੱਸਿਆ, ਸੰਧੂ ਸਾਹਿਬ ਹੋਣਾ ਨੇ, ਇਹਦੀ ਨਹਿਰੀ ਰੂਪ ਬਣਾ ਕੇ ਗੋਇੰਦਵਾਲ ਸਾਹਿਬ ਤੋਂ ਲੈ ਕੇ ਹੇਠ ਤੱਕ ਖੜਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਗੱਲ ਆ ਕਿ ਸਾਰੇ ਜਣੇ ਆਪਣੇ ਆਪਣੇ ਸੁਝਾਅ।